ਦੋਸਤੋ ਹੁਣ ਆਪਾਂ ਹਾਂਜੀ ਦੋਸਤੋ ਹੁਣ ਬ੍ਰੈਡ ਪਕੌੜਾ ਤੇ ਖਾ ਲਿਆ ਆ ਤੇ ਖਾ ਕੇ ਬ੍ਰੈਡ ਪਕੌੜਾ ਤੇ ਸਾਰਿਆਂ ਨੂੰ ਚੇਤਾ ਆ ਗਿਆ ਦਵਿੰਦਰ ਅੱਜ ਜਨਮ ਦਿਨ ਆ ਤੇ ਸਾਰੇ ਜਣੇ ਵਧਾਈਆਂ ਦੇਂਦੇ ਇਹਨੂੰ। ਚਲੀਏ ਗਾਇਸ ਅੰਦਰ ਹੁਣ ਮੱਥਾ ਟੇਕੀਏ ਜਾ ਕੇ ਡੇਰਾ ਸਾਹਿਬ।
ਆਇਆ ਮਾਮਾ ਪਕੌੜੇ ਲੱਗੇ ਜੇ।
ਚੱਲ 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 ਪਹੁੰਚ ਗਏ ਦੋਸਤੋ ਅਚਲ ਸਾਹਿਬ। ਨਹੀਂ ਨਹੀਂ ਕਰਾ ਨਹੀਂ ਕਰਾ
ਹੱਥ ਧੋ ਲੋ ਭਰਾ ਤੁਸੀਂ ਨੀ
ਲੈ। ਕੀ ਹਾਲ ਚਾਲ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਗਏ ਤੁਹਾਡਾ ਭਰਾ ਹੁਣ ਸਵੇਰੇ ਸਵੇਰੇ ਹੋ ਚੁੱਕਿਆ ਰੈਡੀ ਸ਼ੈਡੀ ਤੇ ਆਪਾਂ ਚੱਲੇ ਹਾਂ ਦੋਸਤੋ ਕੰਧ ਸਾਹਿਬ ਤੇ ਮੈਂ ਨੂਰ ਮਤਾਬ ਦਵਿੰਦਰ ਤੇ ਦੋ ਤਿੰਨ ਜਾਣੇ ਹੋਰ ਆ ਤੇ ਆਪਾਂ ਚੱਲਦੇ ਗਾਇਸ ਹੁਣ ਕੰਧ ਸਾਹਿਬ ਤੇ ਤੁਹਾਨੂੰ ਮਿਲਦੇ ਆ, ਨਹੀਂ ਥੱਲੇ ਮਿਲਦੇ ਵੇਲੇ ਤੇ ਵੇ ਵਿਖਾਉਣੇ ਆ ਤੁਹਾਨੂੰ ਗਾਇਸ ਕੌਣ ਕੌਣ ਚੱਲਾ ਹੈ। ਚਲੀਏ ਗਾਇਸ। ਅੰਮਾ ਚੱਲਾਂ ਜੀ, ਥੱਲੇ ਚੱਲਾਂ ਜੀ। ਤੇਰੀਆਂ ਅੱਖਾਂ ਦੀ ਓਏ ਲੈ ਰਾਤੀ ਮੀਂਹ ਪੈ ਗਿਆ ਨਹੀਂ ਅੱਛਾ ਕਿਸੇ ਨੇ ਪਾਣੀ ਤਰੋਂ ਕਿਆ। ਕੀ ਹਾਲ ਚਾਲ ਦੋਸਤੋ? ਬਾਈ ਖਾਲਸਾ ਬਾਈ ਫਤਿਹ। ਵਧੀਆ ਬਾਈ, ਕੀ ਹਾਲ ਚਾਲ ਸਿੰਘੋ?
ਮੈਂ ਤਾਂ
ਚਲੋ ਓਏ ਬੋਲੇ ਸੋਹਣੇ ਹਾਲੇ ਚੱਲ ਪਾ ਕੇ ਹੁਣ ਮੈਂ ਮੋਟਰ ਕਢਾਵਾਂ। ਲੈ ਬੱਤੀਆਂ ਵੀ ਜਾਗੀਆਂ ਈ।
ਆਹੋ ਆਪਣੀਆਂ ਉਹ ਮੇਰੀ ਪੈਂਟ ਨਾ
ਬੱਤੀਆਂ ਨਹੀਂ ਅੱਖਾਂ ਦੇ ਕਿੱਦਾਂ ਸਿੰਘੋ ਬਾਈ ਖਾਲਸਾ ਫਤਿਹ।
ਕਿੱਦਾਂ ਭੁੱਲ
ਵਧੀਆ ਭਰਾ।
ਕਿੱਦਾਂ ਓਏ ਅਭੀ
ਅਭੀ ਇਹ ਬੰਦਾ ਨਵਾਂ ਆਡੀ।
ਆਪਾਂ ਪੈਟਰੋਲ ਪਾਈਏ ਇੱਥੋਂ।
ਜ਼ਰੂਰ ਜ਼ਰੂਰ ਸੁਣਾ ਤੇਰੀਆਂ ਅੱਖਾਂ ਬੱਸ ਦਾ ਖਾਲੀ ਚੜਦਾ ਕੀ
ਉਹ
ਓ ਮੱਝਾਂ ਵੇਚ ਕੇ ਸੁੱਤਾ ਆ। ਲੋਕੀ ਘੋੜੇ ਵੇਚ ਕੇ ਸੌਂਦੇ ਆ, ਉਹ ਮੱਝਾਂ ਵੇਚ ਕੇ ਸੁੱਤਾ ਆ।
ਉਹ ਭਰਾ ਉਹ ਪਹਿਲਾਂ ਹੀ ਹੌਸਲਾ ਵਾਲਾ ਵਾ, ਰਾਤੀ ਚੱਲ ਜਾਂਦਾ।
ਸਾਲਾ ਮੇਰੇ ਹਿਸਾਬ ਨਾਲ ਤੇ ਮੈਂ ਵੀ ਰੋਜ਼ ਸ਼ਾਮੀ ਜਾਂਦਾ ਵਾਂ।
ਆਹੋ ਗਾਜਰ ਦਾ।
ਓ ਯਾ ਯਾ ਚੱਲਦੇ ਗਏ ਜਨ ਆਪਾਂ।
ਭਰਾ ਨੈਟ ਛੱਡ ਦੇ ਮਾੜਾ ਜਿਹਾ ਯਾਰ, ਰੀਚਾਰਜ ਮੁੱਕ ਗਿਆ ਅੱਜ।
ਭਰਾ ਛੱਡਿਆ ਨੈਟ, ਛੱਡਿਆ ਨੈਟ ਸਵੇਰੇ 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 ਨਾ ਮੇਰਾ ਪੰਜਾਹ ਡਾ ਦੀ, ਮੈਂ ਕਿਤੇ ਵੈਬ ਸੀਰੀਆਂ ਵੇਖਣੀਆਂ ਹੁੰਦੀਆਂ
ਤੇਰਾ ਹੁੰਦਾ ਕਦੋਂ ਆ? ਕਿਹੜੀਆਂ ਵੈਬ ਸੀਰੀਆਂ ਵੇਖਣਾ ਫਿਰ ਤੂੰ?
ਡੀਮਨ ਸਲੇਅਰ ਨਿਆਣਿਆਂ ਵਾਲੀਆਂ।
ਉਹ ਫਿਰ ਫੋਰ ਜੀ ਫੋਨ ਉੜ ਜਾਂਦੇ ਨਾ ਕੱਦੂ ਫਿਰ ਨੈਟ ਨਾ ਦੇ। ਇਹ ਤਾਂ ਗੱਲ ਹੈਗੀ।
ਚੱਲੀਏ ਗਏ।
ਠੀਕ ਆ ਭਰਾ। ਹੈਂ? ਵਾਹ ਵਾਹ, ਚਲੋ ਭਰਾ ਚਲੀਏ। ਹੈਂ ਦੋਸਤੋ, ਹੁਣ ਆਪਾਂ ਕੰਧ ਸਾਹਿਬ ਆ ਚੁੱਕੇ ਆ ਤੇ ਬੂਟ ਬਾਟ ਲਾ ਕੇ ਤੇ ਜੋੜਾ ਘਰ ਵਿੱਚ ਜਮਾ ਕਰਾ ਤੇ ਹੁਣ ਆਪਾਂ ਚਲੇ ਗਏ ਸੀ ਅੰਦਰ। ਚਲੀਏ ਗਏ ਭਰਾ, ਟੋਕਨ ਨਾ ਸੁੱਟ ਦਿਓ ਕੋਈ, ਚੱਪਲਾਂ ਨਹੀਂ ਮਿਲਦੀਆਂ। ਦੋਸਤੋ, ਅਸੀਂ ਤੇ ਆਦਤ ਹੋ ਗਈ ਆ ਤੇ ਆਹ ਸਿੰਘ ਹੀ ਕੋਈ ਤੇ ਇਹਨੇ ਨਿਆਣਾ ਫੜ ਲਿਆ ਸਾਡਾ। ਚੱਲਦੇ ਗਏ ਜਨਾਬ ਬਾਬਾ। ਦੋਸਤੋ, ਤੇ ਹੁਣ ਆਪਾਂ ਪਾਠ ਕਰਕੇ ਬਾਹਰ ਆ ਚੁੱਕੇ ਆ ਤੇ ਨੂਰ ਆਂਦਾ ਕਿ ਇਹਨੋਂ ਖਾਣੇ ਆ। ਹਾਂ, ਸਾਰੇ ਬੰਦੇ ਆਪਣੇ ਭੱਜ ਗਏ ਨੇ ਉਧਰ ਲੰਗਰ ਦੇ ਵਿੱਚ, ਚਾਹ ਪਕੌੜਿਆਂ ਦਾ ਲੰਗਰ ਹੁਣ ਇੱਧਰ ਲਾਤਾ ਬਾਹਰਲੇ ਪਾਸੇ ਤੇ ਆਪਾਂ ਹਲੇ ਗਏ ਨਹੀਂ, ਆਪਾਂ ਹੁਣ ਜਾਂਦੇ ਆ। ਤੇ ਚੱਲੀਏ ਗਾਇਸ, ਮੈਂ ਤੇ ਨੂਰ ਸਬਰ ਨਾ ਦੀ ਤੇ ਇਹਨਾਂ ਦੀ ਚੀਜ਼ ਨਹੀਂ ਹੈਗੀ ਆਪਣੀ ਯਾਰ ਤੁਸੀਂ ਸੀ।
ਸਾਡਾ ਬੰਦਾ ਉੱਧਰ।
ਚਲੀਏ ਗਾਇਸ, ਹੁਣ ਆਪਾਂ ਛਕੀਏ ਜਾ ਕੇ ਲੰਗਰ। ਬਹੁਤ ਵਧੀਆ ਬਹਿਣ। ਹਾਂਜੀ ਦੋਸਤੋ, ਹੁਣ ਬ੍ਰੈਡ ਪਕੌੜਾ ਤੇ ਖਾ ਲਿਆ ਆ ਤੇ ਖਾ ਕੇ ਬ੍ਰੈਡ ਪਕੌੜਾ ਤੇ ਸਾਰਿਆਂ ਨੂੰ ਚੇਤਾ ਆ ਗਿਆ ਦਵਿੰਦਰ ਦਾ ਜਨਮ ਦਿਨ ਆ ਤੇ ਸਾਰੇ ਦਿਨ ਵਧਾਈਆਂ ਦੇਂਦੇ ਇਹਨੂੰ। ਚੱਲਦੇ ਗਏ ਹੁਣ ਆਪਾਂ ਡੇਰਾ ਸਾਹਿਬ ਕੋਲ। ਚੱਲ ਓਏ, ਨਹੀਂ ਉਹ ਪਿਛਲੇ ਬੂਹੇ 'ਚ ਲਾ ਦਾਂਗੇ। ਚਲੀਏ ਗਏ ਹੁਣ ਆਪਾਂ ਡੇਰਾ ਸਾਹਿਬ। ਚੱਲ ਆਹੋ।
ਉਹ ਚੱਲੀਏ, ਸ਼ਹੀਦੀ ਜਾਣਾ ਹੀ ਆ।
ਨਹੀਂ, ਅਗਲੀ ਗਲੀ ਖੜਨੀ ਕਿ ਇੱਥੇ ਲਾਉਣੀ ਆ?
ਅਗਲੀ ਚਲੇ।
ਆ ਵੇ ਉੱਤੋਂ ਦੀ ਆਓ ਵੇ, ਆਓ ਨੀ ਅਗਲੀ ਗਲੀ 'ਚ ਲੈ ਜਾਓ। ਚਲੋ।
ਉੱਥੇ ਉੱਥੇ ਘੁਮਾ ਕੇ ਫੇਰ ਇੱਧਰ।
ਆਹੋ, ਵੇਖ ਲਓ, ਬਹੁਤਾ ਹੀ ਤੁਹਾਨੂੰ ਡਰ ਲੱਗਦਾ ਤੇ। ਓਏ ਆ ਨੀ ਆ ਨੀ ਰਾਹ ਰਾਹ ਅਗਲਾ ਆ, ਰਾਹ ਅਗਲਾ ਮਾਮਾ। ਚਲੋ ਜਾਣ ਦੋ, ਆ ਨੀ ਰਾਹ ਮਾਮਾ ਅਗਲਾ। ਵਧੀਆ ਗਿਆ ਡੇਰਾ ਸਾਹਿਬ ਮੱਥਾ ਟੇਕੀਏ। ਜਾਂਦੇ ਜਾਂਦੇ ਆਪਰੇਸ਼ਨ ਇੰਨੀ ਕੀਤੀ ਆ।
ਉਹ ਤੁਹਾਡੀ ਦੂਜਾ ਮਾਡਲ ਆਦੇ।
ਸੇਮ ਟੂ ਸੇਮ ਭੈਣ ਭਰਾ।
ਇਹਦੇ ਚ ਇਹਦੇ ਚ ਇੰਨਾ ਦਮ ਨਹੀਂ ਆ।
ਹੂੰ
ਇਹ ਡੁਪਲੀਕੇਟ ਆ।
ਉਹਦੀ ਰੇਤ ਤੇ ਹੀ ਜਾਂਦੇ।
ਉਹਦੇ ਚ ਆਪਾਂ ਯਾਮੇ ਵਾਲੀ ਗਰਾਰੀ ਪਵਾਈ ਆ।
ਆ
ਓਏ ਪਰ ਓਏ ਲੋਕ ਲਾ ਕੇ ਵੇਖ, ਆ ਲੈ ਜਾਓ, ਦੋਵੇਂ ਲੈ ਜਾਓ।
ਉਹ ਨਾ ਚੋਰੀ ਦਾ, ਚੋਰੀ ਦਾ।
ਇਹਨੂੰ ਕਿੰਨੇ ਸਿਖਾਈ ਆ?
ਮੈਂ ਨਹੀਂ ਗਿਆ।
ਉਹ ਤੀਜੀ ਵੀ ਲੱਗੀ ਉਹ ਸਾਹਮਣੇ।
ਕਿ ਉੱਥੇ ਵੀ ਲੱਭ ਜਾਣੀ ਇੱਥੇ ਵੀ।
ਚਲੀਏ ਗਏ ਡੇਰਾ ਸਾਹਿਬ ਅੰਦਰ ਵਾਧੂ ਸਜਾਵਟ ਕੀਤੀ ਹੈ। ਬਾਬੇ ਦਾ ਵਿਆਹ ਹੈਗਾ ਤੀਹ ਨੂੰ ਤੇ ਥੋੜੇ ਦਿਨ ਰਹਿ ਗਏ ਬਸ ਹੁਣ।
ਆ ਕਿਹਦੀ ਮਸ਼ੀਨ ਜੀ ਆ ਕੱਦੂ ਦੀ ਆ ਨਾ।
ਪਤਾ ਨਹੀਂ ਯਾਰ। ਚਲੀਏ ਗਏ ਅੰਦਰ ਹੁਣ ਮੱਥਾ ਟੇਕੀਏ ਜਾ ਕੇ ਡੇਰਾ ਸਾਹਿਬ।
ਨਾ ਮਾਮਾ ਪਕੌੜੇ ਲੱਗੇ ਜੇ।
ਚੱਲ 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 ਚੱਲ।
ਤੇ ਚਾਬੀ ਉਹਦੇ ਕੋਲ ਹੀ ਆ, ਮਤਾਬ ਕੋ ਆ ਜਾ।
ਕਿਹਦੇ ਕੋਲ ਆ? ਚੱਲ ਫਿਰ ਚਲੀਏ ਦੋਸਤੋ, ਮੱਥਾ ਟੇਕ ਲਿਆ ਆਪਾਂ। ਆਵੇ ਧੰਨਵਾਦ ਦੋਸਤੋ। ਆਹੋ ਚਲੀਏ ਗਾਇਸ ਹੁਣ ਆਪਾਂ।
ਨਹੀਂ ਤੈਨੂੰ ਫੇਰ ਲਾ ਉਹਨੇ ਭਾਵੇਂ ਆਵੇ ਕਿਆ ਹੋਵੇ ਉਹਦਾ ਵਿਆਹ।
ਚਲੀਏ ਗਾਇਸ ਹੁਣ ਘਰੇ। ਮੇਰੀ ਚੱਪਲ ਕਾਲੀ ਆ ਇਹਨੇ, ਮੈਂ ਪਤਾ ਨੀ ਕਿਹੜਾ ਬਾਂਦਰ ਵੇ, ਪਤਾ ਲੱਗਾ ਤਾਂ ਆਪਣਾ ਹੀ ਬਾਂਦਰ ਆ।
ਮੈਂ ਕਿਹਾ ਬੋਲਣ ਨੇ ਭਾਵੇਂ ਆਵੇ ਕਿਆ ਹੋਵੇ।
ਹਾਥੀ ਭੋਰ ਗਿਆ।
ਚੱਲ ਬਾ ਕਹਿੰਦੇ ਆ।
ਨਹੀਂ ਆਉਣਾ ਉਹਨਾਂ ਨੇ ਮੱਥੇ
ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ gurduwara ਸੱਤ ਕਰਤਾਰੀਆਂ ਸਾਹਿਬ। ਹੁਣ ਆਪਾਂ ਮੱਥਾ ਟੇਕਦੇ ਆ ਤੇ ਤੁਹਾਨੂੰ ਮਿਲਦੇ ਆ ਸਿੱਧਾ ਘਰ ਜਾ।
ਵਾਹ।
ਹੈਂ ਨਹੀਂ ਮ- ਦੇਖ ਲੈਣੀ ਆ। ਦੋਸਤੋ ਮੱਥਾ ਟੇਕ ਕੇ ਆਪਾਂ ਆ ਚੁੱਕੇ ਹਾਂ ਬਾਹਰ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਚਲੀਏ ਗਾਇਸ ਹੁਣ ਆਪਾਂ ਘਰਾਂ।
ਰਾਜ ਚੇਤਾ ਹੀ ਉਦਣ।
ਓ ਮਾਮਾ। ਹਾਂਜੀ ਦੋਸਤੋ, ਕੱਦੂ ਨੂੰ ਉਹਦੇ ਘਰੋਂ ਲਾਹੁਣ ਤੋਂ ਬਾਅਦ ਆਪਾਂ ਹੁਣ ਚੱਲੇ ਆ ਆਪਣੇ ਘਰੇ। ਮੈਂ ਤੇ ਹਰਮਨ, ਬਾਕੀ ਸਾਰੇ ਜਾਣੇ ਚੱਲ ਗਏ ਨੇ ਪਹਿਲਾਂ ਹੀ। ਤੇ ਚੱਲਦੇ ਗਾਇਸ ਹੁਣ ਆਪਾਂ ਘਰੇ। ਮਾਰੇ ਵੀਹ ਬਾਰਾਂ ਇੰਚ ਨੇ ਵੀ।
ਸਾਰਿਆਂ ਨੇ ਕਹਿਣਾ ਇਹ ਆਪਾਂ ਤਾਂ ਹੀ- ਮੈਂ ਦੂਜੇ ਰਾਹ ਤੇ ਜਾਣਾ ਪਹਿਲਾਂ ਅੱਗੇ ਭੈਣ ਚੜਾਈ ਜਾ ਕੂੜੇ ਚ ਵਾ।
ਦੋਸਤੋ ਹੁਣ ਆਪਾਂ ਚੱਲਦੇ ਆ ਘਰੇ। ਮੀਂਹ ਗੁਰੂਆ ਮੀਂਹ ਆਉਣ ਵਾਲਾ ਏ। ਚਲੀਏ ਗਾਇਸ ਹੁਣ ਆਪਾਂ।
ਉਹ ਬੰਦ ਹੋ ਗਈ ਉੱਥੇ ਕਿੱਥੇ ਲੱਗੇ।
ਉਹ ਤੇ ਬੰਦ ਹੋ ਜਾਂਦਾ ਤਾਂ।
ਚੰਗਾ ਦੋਸਤੋ,
ਹਰਮਨ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਚੰਗਾ ਦੋਸਤੋ, ਹੁਣ ਮੈਂ ਤੇ ਚੱਲਾਂ ਭਰਾ ਆਪਣੇ ਘਰੇ ਤੇ ਚਲੀਏ ਗਾਇਸ। ਨਾ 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 ਬੱਦਲ ਬੁਰਾ ਆ ਅੱਜ। ਅੱਜ ਨਾਲ ਦਵਿੰਦਰ ਦਾ ਜਨਮ ਦਿਨ, ਸਟੋਰੀਆਂ ਤਾਂ ਪਈਏ ਜਾ ਕੇ। ਦੋਸਤੋ ਕੰਧ ਸਾਹਿਬ ਤੋਂ ਆ ਕੇ ਨਹਾਉਣ ਤੋਂ ਨਹਾਤਾ ਤਾਂ ਸਵੇਰੇ ਹੀ ਹਾਂ, ਹੁਣ ਮੂੰਹ ਹੱਥ ਧੋਣ ਤੋਂ ਬਾਅਦ ਤੇ ਚੰਗੀ ਤਰ੍ਹਾਂ ਪਰਨਾ ਬੰਨ੍ਹ ਲਿਆ, ਤਿਆਰ ਸ਼ਿਆਰ ਹੋ ਕੇ, ਕਿਉਂਕਿ ਅੱਜ ਦਵਿੰਦਰ ਦਾ ਜਨਮ ਦਿਨ ਆ। ਤੇ ਨਾਲੇ ਆਪਾਂ ਚੱਲੇ ਆ ਹੁਣ ਅਹ ਆਪਣੇ ਗੁਰਦੁਆਰੇ ਦਾ ਨਾਂ ਨਹੀਂ ਚੇਤਾ ਉਹਨਾਂ ਨੂੰ, ਵੇਖ ਕੇ ਦੋਸਤੋ ਦੱਸਣਾ ਤੁਹਾਨੂੰ ਯਾਰ। ਅਚਲ ਸਾਹਿਬ। ਹਾਂਜੀ ਅਚਲ ਸਾਹਿਬ ਚੱਲੇ ਆ। ਨਾਲੇ ਉੱਥੇ ਨਵਾਂ ਲੰਗਰ ਹਾਲ ਬਣਿਆ ਆ ਤੇ ਨਾਲੇ ਉੱਥੇ ਸਰੋਵਰ ਦੀ ਸੇਵਾ ਸਮਾਪਤ ਹੋ ਗਈ ਹੈ ਸ਼ਾਇਦ ਕਿ ਚੱਲਣ ਦੀ ਆ, ਜੇ ਚੱਲਣ ਦੀ ਹੋਊਗੀ ਤਾਂ ਸੇਵਾ ਕਰਾਂਗੇ। ਤੇ ਬਾਕੀ ਫਿਲਹਾਲ ਤੇ ਤਿਆਰ ਹੋ ਗਿਆ ਮੈਂ, ਓਕੇ ਰਿਪੋਰਟਾਂ ਚੈੱਕ ਕਰੋ ਦੋਸਤੋ ਪਰਨੇ ਦੀਆਂ। ਤੇ ਚੱਲਦੇ ਹਾਂ ਗਾਇਸ ਹੁਣ ਆਪਾਂ ਥੱਲੇ, ਛੋਟਾ ਹਾਥੀ ਉਡੀਕਣ ਹਰਮਨ ਹੋਣਾ ਦਾ ਥੱਲੇ ਖਲੋਤਾ। ਚਲੀਏ, ਸ਼ਰਟ ਰਹਿ ਗਈ ਬਸ ਪਾਉਣ ਵਾਲੀ ਆਈ।
ਆਹ ਤੇ
ਹਾਂਜੀ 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 ਦੋਸਤੋ, ਹਰਮਨ ਆਉਂਦਿਆ ਉੱਥੇ ਦਿਆ ਹਾਥੀ ਮੋੜਨ ਤੇ ਅਸੀਂ ਹੁਣ ਚੱਲੇ ਗਾਇਸ ਇੰਨੇ ਕੁ ਜਾਣੇ ਗੁਰਦੁਆਰੇ ਆ।
ਇੱਥੇ ਬਹਿ ਜਾਓ
ਨੂਰ ਨੂਰ ਕਰਕੇ ਚੱਲਾਂ, ਨੂਰ ਕਰਕੇ ਚੱਲੇ ਅਸੀਂ ਗਾਇਸ। ਚਲੀਏ ਗਾਇਸ ਆਪਾਂ। ਹਾਂ ਇਹ ਨਿਹੰਗ ਸਿੰਘ ਆ ਗਏ ਨੇ। ਚਲੀਏ ਗਾਇਸ।
ਦੋਸਤੋ, ਹੁਣ ਆਪਾਂ ਚੱਲੇ ਆ ਆਪਣੇ ਗੁਰਦੁਆਰੇ ਤੇ ਪਹੁੰਚ ਗਏ ਦੋਸਤੋ ਅੱਚਲ ਸਾਹਿਬ। ਆ ਗੱਜ ਕੇ ਮੋਲ। ਓਏ, ਤੁਸੀਂ ਭਿੱਜ ਗਏ ਸੀ?
ਓਏ, ਆਪਾਂ ਗੁਰ ਨਹੀਂ ਮਰ ਗਏ ਆ। ਉਹ ਉਹ ਹੀ ਮਤਲਬ ਝੰਬ ਪਈ ਆ।
ਅੱਛਾ ਦੋਸਤੋ, ਹੁਣ ਆਪਾਂ ਚੱਲਦੇ ਆ ਗੁਰਦੁਆਰੇ। ਆ ਚੁੱਕੇ ਆ ਆਪਣਾ ਅਚਲੇਸ਼ਵਰ ਧਾਮ ਆ ਤੇ ਪਾਰਕਿੰਗ ਸਾਂਝੀ ਆ ਨਾ ਤੇ ਸਰੋਵਰ ਵੀ ਸਾਂਝਾ।
ਆਏ ਤੇ ਗੁਰਦੁਆਰੇ ਆ, ਪਹੁੰਚ ਮੰਦਰ ਗਏ।
ਆਇਓ, ਤੁਹਾਨੂੰ ਦਿਖਾਈਏ ਗਾਇਸ। ਹੁਣ ਆਪਾਂ ਕਰੀਏ ਵਲੋਗ ਸ਼ਾਇਦ ਮੈਂ ਹੈਂ ਚੱਲ ਗਿਆ ਦੀ ਜਾਣਾ ਭਰਾ ਅੱਗੇ। ਠੰਡ ਲੱਗਣ ਦੀ ਮੈਨੂੰ ਤੇ।
ਹੈਗੀ ਆ, ਉਹ ਨਿਕਲ ਜਾਂਦੀ ਸਾਰੇ।
ਉਹੀ ਮੈਂ ਵੇਖਣ ਡਿਆ।
ਇਹ ਤਾਂ ਬਦਲਿਆ ਗਿਆ।
ਓਹੋ।
ਉਹ ਇੱਥੇ ਤੇ ਡੂੰਘਾ ਜਿਹਾ ਟੋਆ ਜਿਹਾ ਹੁੰਦਾ ਸੀ ਮਿੱਟੀ ਦਾ, ਉਹ ਇੱਟਾਂ ਵਾਲਾ।
ਆਹੋ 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 ਆਹੋ।
ਉਹ ਇੱਟਾਂ ਚੁੱਕਦੀਆਂ ਮੈਂ ਪਹਿਲਾਂ ਮਿੱਟੀ ਦਾ ਪਹਾੜ ਹੁੰਦਾ ਸੀ, ਹੁਣ ਮਿੱਟੀ ਦਾ ਪਹਾੜ।
ਇੱਟਾਂ ਚੁੱਕਦੀਆਂ ਓਏ।
ਉਹ
ਆਹ ਵੇ ਸ਼ਾਇਦ ਆਇਆ ਆਈ ਲੰਗਰ ਵਾਲਾ ਆਈ।
ਲੰਗਰ ਖਾਣ ਆਏ ਆ।
ਉਹ ਲੰਗ ਉਹ ਖਰਾਬ ਹੋਇਆ ਸੀ ਸਪੀਕਰ ਬਾਬਿਆਂ ਦਾ। ਮੈਂ ਪਤਾ ਨਹੀਂ ਕਿੱਥੋਂ ਆਵਾਜ਼ ਆਉਂਦੀ ਆ। ਤੇ ਜੋੜੇ ਤੇ ਪਾਏ ਨਹੀਂ ਤੇ ਲਾਉਣੇ ਕੀ ਆ।
ਪਾਇਆ
ਲਾ ਕਿੱਥੇ? ਇੱਥੇ ਜਮਾ ਕਰਾ ਦੇ, ਓਦਾਂ ਲਾ ਦੀ ਯਾਰ। ਉਹ ਬਾਬੇ ਸਪੀਕਰ 'ਚ ਵੜ ਗਿਆ ਪਾਣੀ।
ਵੇਖ ਕੇ ਆਵਾਂਗੇ ਓਏ।
ਆਹੋ, ਚੱਲਾਂਗੇ।
ਐਕਸਪਲੋਰ। ਪਹਿਲਾਂ ਮਿੱਟੀ ਦੇ ਪਹਾੜ ਹੁੰਦੇ ਸੀ।
ਠੀਕ ਹੈ, ਚਲੀਏ ਗਾਇਸ, ਮੱਥਾ ਟੇਕੀ ਦਾ। ਨਹੀਂ ਨਹੀਂ ਕਰਾ, ਨਹੀਂ ਕਰਾ।
ਹੱਥ ਧੋ ਲੋ ਭਰਾ ਤੁਸੀਂ ਕਿੰਨੇ।
ਲੈ
ਲੈ।
ਚਲੀਏ ਗਾਇਸ, ਹੁਣ ਆਪਾਂ ਅੰਦਰ ਹੱਥ ਧੋ ਗਏ।
ਉਹ ਓਏ, ਖਾਣਾ ਬੇਰੀ ਦਾ ਪੱਤਾ?
ਆਹੋ, ਚੁਪਹਿਰਾ ਸਾਹਿਬ ਕੱਟਣ ਦੇ। ਨਹੀਂ ਭਰਾ।
ਉਹ ਖਾ
ਇਹ ਚਲੀਏ ਦੋਸਤੋ, ਹੁਣ ਆਪਾਂ ਮੱਥਾ ਟੇਕੀ ਅੰਦਰ ਆਏ। ਵਾਹਿ ਖਾਲਸਾ ਦੀ ਦੇਰੀ। ਅੰਦਰ ਸ਼ਾਇਦ ਵੀਡੀਓ ਨਹੀਂ ਬਣਾਉਣ ਦਿੰਦੇ।
ਉਹ ਉਧਰ ਸਰੋਵਰ ਵੇਖੀ ਆ।
ਮੈਨੂੰ ਮੱਥਾ ਤੇ ਟੇਕ ਲਾ।
ਦੇਖ ਲਓ, ਮੈਂ ਹੀ ਆ।
ਲੋ ਵੀ ਦੋਸਤੋ,
ਲੈ ਲੈ ਫੁੱਲ ਪੈਰ ਥੋੜਾ ਰੱਖੀ ਪੈਰ।
ਓਏ ਮੇਰੇ ਵੱਲ ਨਾ ਆਈ ਬਣੇ ਨਾ। ਦੋਸਤੋ, ਮੱਥਾ ਟੇਕ ਕੇ ਹੁਣ ਆਪਾਂ ਇੱਧਰ ਚੱਲੇ ਆਪਣੇ ਆ ਸਰੋਵਰ ਵੱਲ। ਚਲੀਏ ਗਾਇਸ, ਹੁਣ ਪ੍ਰਸ਼ਾਦ ਖਾ ਲਈਏ ਯਾਰ। ਦੋਸਤੋ, ਸਰੋਵਰ ਦੀ ਸੇਵਾ ਚੱਲਣ ਦੀ, ਪਰ ਕੋਈ ਸਿੰਘ ਤਿਆਰ ਨਹੀਂ ਨਾ ਆ ਗਏ ਇੱਥੇ, ਕੋਈ ਆਉਂਦਾ ਨਹੀਂ ਨਾ ਸੇਵਾ ਨੂੰ। ਗੱਲ ਤੇ ਇਹ ਆ।
ਪਾਪਾ ਦਾ
ਨਾਲ ਹੀ ਕੁੱਤੇ ਆ ਗਏ, ਕੁੱਤੇ ਭਜਾਓ ਤੇ।
ਇਹ ਸਾਡੇ
ਓਏ
ਪਾਣੀ ਭਲਾ ਕਿੰਨੇ ਕਿੰਨਾ ਹੁੰਦਾ ਉਦੋਂ ਉਹ।
ਹੂੰ ਜਲ ਕਹਿੰਦੇ ਭਰਾ, ਇੰਨਾ ਕਾਮਨ ਸੈਂਸ ਤੁਹਾਨੂੰ ਦੱਸ ਦਈਏ।
ਚਲੋ ਭਾਈ ਜਲ ਲਾ ਲਓ, ਇਹ ਇੰਨੇ ਇੰਨਾ ਹੁੰਦਾ ਸੀ।
ਦੋਸਤੋ, ਇਹ ਭਲਾ ਕਿਉਂ ਸਾਫ਼ ਕੀਤਾ ਗਿਆ? ਕਿਉਂਕਿ ਇਹ ਥੋੜਾ ਜਿਹਾ ਜਲ ਗੰਦਾ ਹੋ ਗਿਆ ਸੀ, ਨਾਲੇ ਮੱਛੀਆਂ ਮਾਰਤੀਆਂ ਸੀ, ਉਹ ਕਿਸੇ ਨੇ ਜ਼ਹਿਰ ਪਾਤਾ ਸੀ ਵਿੱਚ, ਜਾਂ ਗਲਤੀ ਨਾਲ ਪੈ ਗਿਆ ਸੀ ਜਾਂ ਕਿਸੇ ਨੇ ਜਾਣ ਬੁੱਝ ਕੇ ਪਾਤਾ, ਇਹ ਹੁਣ ਪਤਾ ਨਹੀਂ, ਇਹ ਰੱਬ ਹੀ ਜਾਣਦਾ ਹੈ।
ਮੱਛੀਆਂ ਗਲਤੀ ਨਾਲ ਪੈ ਗਿਆ ਜਾਂ
ਤੇ ਹੁਣ ਚੱਲਦੇ
ਇੰਨਾ ਇੰਨੇ ਇੰਨਾ ਹੁੰਦਾ ਹੀ ਏਦਾਂ ਜਲ, ਜਿੰਨਾ ਜਿੰਨਾ ਐਂਡਲੀ ਜਿਹੜੇ ਉਤਲੇ ਪੌੜੀਆਂ ਵਾ।
ਹੂੰ ਆਇਓ ਵੇਖ ਕੇ ਆਈਏ ਹੁਣ। ਦੋਸਤੋ, ਹੁਣ ਆਪਾਂ ਲੰਗਰ ਛਕੀਏ ਜਾ ਕੇ ਤੇ ਚਲੀਏ ਸਰੋਵਰ ਤੇ ਵੇਖ ਆਏ, ਸਰੋਵਰ ਤੁਹਾਨੂੰ ਪਤਾ ਹੀ ਆ।
ਉਹ ਮੈਨੂੰ ਜੀ ਕਹਿਣ ਲੱਗਾ ਭੁੱਲਰ ਰਹਿਣਾ।
ਉਹ ਨਹੀਂ ਭਰਾ, ਸਹੀ ਗੱਲ ਹੀ, ਚੱਲ ਕੋਈ ਨਾ ਯਾਰ, ਨਹੀਂ ਯਕੀਨ ਤੇ ਨਾ ਕਰੋ, ਮੇਰਾ ਨਾਲ ਢੱਠੇ ਖੁੱਲ ਜਾਓ।
ਮਿੱਟੀ ਕੱਢਣੀ ਕੀ ਕਿ ਪਾਉਣੀ ਸੀ? ਉਹ ਨਹੀਂ ਮਾਮਾ, ਲੈਵਲ ਨਹੀਂ ਆਉਂਦਾ ਫੇਰ ਨਾ ਰਹਿ ਜਾਣਾ ਸੀ ਕੰਮ।
ਕਰੀਏ ਗਏ ਸੁਣ।
ਬਾਜੀ ਕੋਈ ਬੜੀ ਭੈੜੀ ਸੀ, ਝੂਟੇ ਤੇ ਬੈਠਾ ਕਿ ਪਰਨਾ ਫੜਿਆ ਇਹਨੇ, ਇਹਨੇ ਕਹਿੰਦਾ ਪਰਨਾ ਗਿਆ ਈ, ਪਰਨਾ ਗਿਆ ਈ।
ਹਾਂ ਲਓ ਦੋਸਤੋ, ਨਵਾਂ ਲੰਗਰ ਵਾਲਾ ਆ ਰਿਹਾ।
ਕਹਿੰਦਾ ਪਰਨਾ ਗਿਆ ਈ, ਪਰਨਾ ਗਿਆ ਈ। ਉਹ ਆਪ ਵੀ ਨਾਲੇ ਨਾਲੇ ਪਰਨਾ।
ਲੋ ਵੀ ਦੋਸਤੋ, ਇੰਨੀ ਮੁਸ਼ਕਿਲ ਤੋਂ ਬਾਅਦ, ਇੰਨੀ ਮਿੱਟੀ ਚੋਂ ਲੰਘਣ ਤੋਂ ਬਾਅਦ ਅਸੀਂ ਆ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ। ਲੰਗਰ ਛਕਦੇ ਹੋਏ ਚੱਲਦੇ ਗਏ ਇਸ ਘਰੇ।
ਗਾਲ ਚੋਲ।
ਤੇ ਦੋਸਤੋ, ਹੁਣ ਆਪਾਂ ਲੰਗਰ ਖਾ ਲਿਆ ਤੇ ਲੰਗਰ 'ਚ ਖੀਰ ਹੀ।
ਦਾਲ ਚੱਲ ਉਹ ਖਾ ਲਈ।
ਨਹੀਂ ਨਹੀਂ, ਉਹ ਸਲੋਮੋ ਕਿੱਥੇ ਮਾਮਾ, ਦੂਜਾ ਹੀ ਆ।
ਫੇਰ ਉਹੀ ਬੋਲ।
ਹੁਣ ਆਪਾਂ ਚੱਲਦੇ ਗਏ ਫਿਰ ਆਪਾਂ ਘਰੇ। ਉਹ ਪਰੇ ਹੋਇਆ ਮਾਮਾ ਹੀਰ ਦਿਆ, ਚੱਲ ਬਣਾ ਲਾ।
ਲੈ ਮੈਂ ਬਣਾਉਣਾ।
ਹਾਂ, ਹੋਰ ਨਾ ਕੋਈ ਆਪਣੇ।
ਹਾਏ, ਆ ਗੱਡੀ ਚਲਾਈ ਹੋਏ ਉੱਥੇ ਆ ਗਈ।
ਹਾਂ ਹਾਂ ਚਲਿਏ ਗਾਇਸ ਹੁਣ ਆਪਾਂ ਘਰੇ। ਬੜਾ ਆ ਸਾਰਾ ਰਾਹ ਪਾਰ ਕਰਕੇ ਆਏ ਅਸੀਂ ਇੱਥੋਂ। ਆ ਵੇਖੋ, ਆ ਵੇਖੋ, ਕਿੱਥੋਂ ਕਿੱਥੋਂ ਅਸੀਂ ਆਏ ਆ। ਚੈੱਕ ਕਰੋ, ਪੈਰਾਂ ਨਿਸ਼ਾਨਾ ਮੇਰੇ ਆਹ ਵਾਲੇ ਮੇਰੇ। ਹੋ ਜਾ, ਚਲਿਏ ਗਾਇਸ ਹੁਣ ਆਪਾਂ ਘਰੇ।
ਅੱਛਾ।
ਨਹੀਂ ਨਹੀਂ, ਮੇਰਾ ਬਚਾ ਹੀ ਹੈ ਮੈਂ ਕਿਹਦਾ
ਉਹ ਕਿੰਨਾ ਗੰਦਾ ਹੋਇਆ ਉਹ ਮਾਮਾ ਉਹ ਉਹ।
ਕਿੱਥੇ?
ਹਾਂ, ਗਰਮੀ ਚ ਤਾਂ ਫਿਰ ਵੀ ਆਇਆ ਜਾਂਦਾ ਕਿਚ ਕਚ
ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰੇ।
ਹਨਾ।
ਚੱਲੇ ਆ ਆਪਾਂ ਘਰੇ ਹੁਣ।
ਜਾਓ ਘਰ।
ਹੈਂ, ਲੱਗੀ ਉਹ ਦਿਖਾ ਕੇ ਨਾ। ਦੋਸਤੋ, ਹੁਣ ਆਪਾਂ ਆਸ਼ੀਆਂ ਘਰੇ ਤੇ ਘਰ ਆ ਕੇ ਤੇ ਚਲੀਏ ਸੋਈਏ ਤੇ ਤੁਹਾਨੂੰ ਮਿਲਦੇ ਬਾਅਦ ਚ ਸ਼ਾਮੀ।
ਸੀਮਟ ਬਣਦਾ ਹੀ ਨਹੀਂ।
ਓਹੋ ਜੀ ਦੋਸਤੋ, ਹੁਣ ਮੈਂ ਆਸ਼ੀਆਂ ਘਰ ਦੇ ਘਰ ਆ ਕੇ ਤੇ ਬਸ ਖਾਣਾ ਖਾ ਕੇ ਰੈਸਟ, ਫਿਰ ਬਾਅਦ ਚ ਕਰਦਾ ਸਕੂਲ ਦਾ ਕੰਮ ਤੇ ਤੁਹਾਨੂੰ ਮਿਲਦਾ ਬਾਅਦ ਵਿੱਚ।
ਗੁਰਦੁਆਰੇ
ਮੌਸਮ ਚੈੱਕ ਕਰੋ ਬਈ, ਓਏ ਹੋਏ ਹੋਏ ਹੋਏ। ਲਓ ਵੀ ਦੋਸਤੋ, ਲੋ ਵੀ ਦੋਸਤੋ, ਦਵਿੰਦਰ ਦੇ ਆਪਣੇ ਜਨਮ ਦਿਨ ਦੀਆਂ ਤਿਆਰੀਆਂ ਹੋ ਚੁੱਕੀਆਂ ਤੇ ਆਪਾਂ ਹੁਣ ਦਵਿੰਦਰ ਦੇ ਜਨਮ ਦਿਨ ਤੇ ਚੱਲੇ ਆ। ਤੇ ਵੱਜਣ ਲੱਗੇ ਨੇ ਸਾਢੇ ਛੇ ਤੇ ਸਾਢੇ ਪੰਜ ਹੋ ਗਏ ਨੇ, ਛੇ ਤੋਂ ਵੱਜ ਹੀ ਜਾਣੇ ਕਰਦੇ ਕਰਾਉਂਦੇ ਆ। ਹੁਣ ਪਹਿਲਾਂ ਆਪਾਂ ਦੁੱਧ ਲੈ ਕੇ ਆਉਣਾ, ਫਿਰ ਚੱਲਦੇ ਗਏ ਉਹਦੇ ਜਨਮ ਦਿਨ ਤੇ। ਮੌਸਮ ਤੁਹਾਨੂੰ ਇੱਕ ਵਾਰੀ ਫੇਰ ਚੈੱਕ ਕਰਾ ਦਈਏ।
ਦੋਸਤੋ, ਦੁੱਧ ਲੈ ਕੇ ਆ ਚੁੱਕੇ ਆ ਤੇ ਦੁੱਧ ਅਸੀਂ ਘਰੇ ਛੱਡ ਆਏ ਆ ਤੇ ਮੌਸਮ ਚੈੱਕ ਕਰ ਲਓ। ਤੇ ਹੁਣ ਕੋਈ ਇਹ ਬੰਦਾ ਤਾਂ ਆਇਆ ਨਹੀਂ ਸਾਨੂੰ ਕਹਿ ਕੇ, ਤੇ ਆਪ ਤਾਂ ਕੋਈ ਅਜੇ ਆਇਆ ਨਹੀਂ। ਸਤਿ ਸ਼੍ਰੀ ਅਕਾਲ। ਹੁਣ ਦੇਖਦੇ ਆਂ ਕਦੋਂ ਆਉਂਦੇ ਸਰ ਨਹੀਂ। ਹਾਂਜੀ ਦੋਸਤੋ, ਚੈੱਕ ਕਰੋ, ਆਪਾਂ ਵੀਰ ਭਰਾ ਤਿਆਰ ਹੋ ਚੁੱਕੇ ਆ, ਹਰ ਆਪਣਾ ਮਤਾਬ ਤੇ ਜੱਸ ਰਹਿ ਗਏ ਆ। ਤੇ ਹੁਣ ਆਪਾਂ ਚੱਲਦੇ ਦੋਸਤੋ ਰੋਹਨ ਵੇਖ। ਆਪਾਂ ਕਿੰਨੇ ਜਾਣੇ ਆ?
ਸੱਤ।
ਹਾਂ, ਉਹ ਦੋ ਉਹਨਾਂ ਦੇ ਦੋ ਉੱਤੇ ਬਹਿ ਜਾਣਗੇ, ਤਿੰਨ ਇੱਥੇ ਬਹਿ ਜਾਣਗੇ, ਇੱਕ ਦੋ ਇੱਕ ਦੋ ਇੱਥੇ ਬਹਿ ਜਾਣਗੇ। ਨਹੀਂ ਇੱਕ।
ਤਿੰਨ ਇੱਥੇ ਬਹਿਣਗੇ, ਦੋ ਇੱਥੇ ਬਹਿਣਗੇ, ਦੋ ਉੱਥੇ ਬਹਿਣਗੇ।
ਚਲੋ ਠੀਕ ਆ ਭਾਈ, ਠੀਕ ਆ ਭਾਈ, ਠੀਕ ਆ ਭਾਈ, ਜਿੱਦਾਂ ਵੀ ਹੋਗੇ ਉਦਾਂ ਕਰ ਲਾਂਗੇ।
ਉਹ ਵੀਰ ਝੋਟਾ ਏ।
ਚਲੋ ਸਿੰਘ, ਆਪਾਂ ਹੋ ਚੁੱਕੇ ਤਿਆਰ ਸ਼ਹਿਰ, ਹੁਣ ਚੱਲੀਏ ਗਾਇਸ।
ਮੈਂ ਕਹਿਣ ਡਿਆ ਕੰਧ ਸਾਹਿਬ
ਹਾਂ, ਚਲੀਏ ਗਾਇਸ, ਹੋ ਠੀਕ ਹੈ। ਹਾਂਜੀ ਦੋਸਤੋ, ਹੁਣ ਆਪਾਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਹੀ ਕਹਿੰਦੇ ਅੱਜ ਕਿਹਾ, ਪਰ ਹੁਣ ਵੇਖਰੀ ਤੇ ਚੱਲਦੇ ਗਾਇਸ ਅੰਦਰ। ਆਪਣਾ ਹੀ ਰੈਸਟੋਰੈਂਟ ਹੈਗੇ ਉਹ ਭਰਾ ਲੋਕ। ਹਾਂਜੀ ਸਿੰਘ, ਕੋਈ ਨਾ ਆਣਾ ਦੋ। ਦੋਸਤੋ, ਹੁਣ ਦੂਜਾ ਪੀਜ਼ਾ ਆਉਣ ਡਿਆ ਹੈ ਤੇ ਤੁਹਾਨੂੰ ਵਿਖਾਉਂਦੇ ਆ। ਹਮੂ ਬੜਾ ਗੁੰਮ ਹੋ ਕੇ ਬੈਠਾ ਆ। ਮੈਂ ਤਾਂ ਭਰਾ ਦੋ ਹੀ ਗੱਲਾਂ ਕੀਤੀਆਂ, ਤੂੰ ਤੇ ਬੜਾ ਗੁੰਮ ਹੋ ਗਿਆ। ਭਰਾ ਨੇ ਆਪਣੇ ਹੀ ਆਪਣੇ ਹੀ ਹੁੰਦੇ ਹੈਗੇ ਗਿਰਦਾਰ।
ਪਿੱਛੇ ਕਰ ਲਾ ਵਲੌਗ।
ਲੋ ਵੀ ਦੋਸਤੋ, ਆ ਚੁੱਕੇ ਨੇ ਪੀਜ਼ੇ, ਹੁਣ ਖਾਣੇ ਆ ਤੇ ਫਿਰ ਚੱਲਦੇ ਆ ਘਰੇ।
ਜੇ ਪਵਾ ਲਓ ਖਾਣੇ ਜਿੱਥੇ ਮਰਜ਼ੀ ਸਨੈਪ ਆਇਓ।
ਕੇਕ ਕੱਟਣਾ ਸੱਚ ਦੇ ਤੇ ਖਾਣੇ ਆ ਫਿਰ ਗਾਈਸ ਹੁਣ ਆਪਾਂ। ਦੋਸਤੋ, ਖਾ ਪੀ ਲਿਆ ਤਾਂ ਹੁਣ ਆਪਾਂ ਖਾ ਪੀ ਕੇ ਤੇ ਚੱਲੇ ਆ ਗਾਇਸ ਘਰੇ। ਆ ਕੋਕ ਨਹੀਂ ਮੁੱਕਣ ਦੀ, ਦੋ ਲੀਟਰਾਂ ਦੀ ਕੋਕ ਲੈ ਲਈ ਆ, ਮੁੱਕਣ ਦਈ ਨਹੀਂ ਹਲੇ ਕੋ। ਝੂਠ ਹੀ ਮਾਰਦੇ।
ਮੇਰੇ ਪਿੱਛੇ ਉਹ ਲੱਗਾ ਹੀ ਮੋਟਰਸਾਈਕਲ।
ਆਹ ਚਲੀਏ ਗਾਇਸ, ਹੁਣ ਆਪਾਂ ਚੱਲਦੇ ਆ, ਲੈ ਗਏ ਇਹ ਕੇਕ। ਹਾਂ, ਬਸ ਬਸ, ਸਮਝੋ ਭਾਈ। ਚਲੀਏ ਗਾਇਸ ਮੌਸ
ਹਾਰਨ ਕਰਕੇ ਲੈਣ ਗਏ ਹੁੰਦਾ ਨਹੀਂ ਵੇ।
ਹੂੰ
ਦੂਸਰੇ ਨੂੰ ਕਿੱਥੇ ਫਰਾਕ ਲੈ ਕੇ ਆਈ?
ਲੋ ਵੀ ਦੋਸਤੋ, ਆਪਾਂ ਹੁਣ ਆ ਚੁੱਕੇ ਆ ਗੁਰਬਿਲਾ ਸਾਹਿਬ ਜੀ ਨਿਊ ਕਲੋਨੀ ਦੇ ਸਾਈਡ ਤੇ। ਜਿੱਦਾਂ ਤੁਹਾਨੂੰ ਮੈਂ ਦੱਸਦਾ ਹੁੰਦਾ ਹਾਂ, ਇਧਰੋਂ ਪਾਰ ਬਾਰਡਰ ਆ, ਆਪਾਂ ਬਾਰਡਰ ਆਡੇ ਟੱਪ ਆਏ ਆ, ਕਿਉਂਕਿ ਪਾਕਿਸਤਾਨ ਵਾਲੇ ਪਾਸੇ ਇੱਧਰ ਪੂਰਾ ਪਾਕਿਸਤਾਨ, ਪਿਓਰ ਪਾਕਿਸਤਾਨ, ਆਪਾਂ ਬਾਰਡਰ ਦੇ ਵਿੱਚ ਦੇ ਲਾਈਨ 'ਚ ਆ। ਹੁਣ ਆਪਾਂ ਇੱਥੇ ਕੇਕ ਕੱਟਣ ਲੱਗੇ ਆ। ਕੱਟੀਏ ਗਾਇਸ।
ਦਵਿੰਦਰ ਭਰਾ ਕਿੱਥੇ ਆ? ਕਰ ਤੇ ਫੜ ਫੋਨ ਫੜ ਲਾ।
ਲੋ ਵੀ ਦੋਸਤੋ, ਚੋਕਲੇਟੀ ਕੇਕ ਆ, ਮਤਲਬ ਅੱਜ ਬਚਣਾ ਨਹੀਂ ਇਹਦਾ ਕੁਝ ਵੀ ਹੈ।
ਉਹ ਲਿਆਓ ਫੜ ਫਿਰ ਜਿੰਨਾ ਲੋਕ ਦੱਸ ਦੇ ਰਾ।
ਭਰਾ ਲਾਇਆ ਲੁਖਣਾ ਮੂੰਹ ਤੇ ਯਾਰ।
ਸੈਵਨ ਬਾਈ ਨਹੀਂ
ਰੁਕ ਜਾ ਓਏ, ਰੁਕ ਜਾ, ਮੈਨੂੰ ਬਾਲ
ਨਹੀਂ, ਮੂੰਹ ਤੇ ਕਿਉਂ ਲਾਉਣਾ ਭਰਾ? ਇਹ ਸਨੈਪਾਂ ਪਾਉਣੀਆਂ, ਕਿੰਨਾ ਕੁਝ ਕਰਨਾ ਏ।
ਆ ਫਿਲਟਰ ਲਾਈ।
ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ। ਚਲੋ ਕੱਟੋ ਸਿੰਘ।
Happy birthday Bhatti Sahib, happy ਉਹ ਦੂਰਾ ਤੇ ਕੱਟਣ ਦੇ ਆਈ ਮਾਮਾ ਪਹਿਲਾਂ ਲਬੇੜ ਛੱਡਿਆ ਈ।
Birthday to you, happy birthday to you.
ਮੈਨੂੰ ਨਾ ਲਬੇੜੀ ਮੇਰੇ ਨਾ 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 ਮੰਨਿਆ ਕਰ, ਬਿਲਕੁਲ ਨਾ ਲਬੇੜੀ।
ਓ ਵਾਹ, ਆ ਕੀ ਲੀਰਾਂ ਦੀਆਂ ਵੇ
ਸਾਰਿਆਂ ਨੂੰ ਮਾਰੋ, ਸਾਰਿਆਂ ਨੂੰ। ਆਲਿਆ ਮੁਕਾ ਦੇਣੀ ਹੁਣ।
ਮਮਾ, ਆਵੇ ਕਿੱਡੇ ਸੋਹਣੇ ਲੱਗਦੇ ਆ ਏ। ਟੈ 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 ਟੈ।
ਭੁੱਲਰ ਵਾਲੀ, ਭੁੱਲਰ ਵਾਲੀ, ਭੁੱਲਰ ਵਾਲੀ ਆ ਮੁਕਾ ਹੀ ਆਵੇ ਭੈਣ ਨੂੰ ਕਾਦੀ ਪੰਜਾਹ ਰੁਪਏ ਦੀ ਲਿਆਂਦੀ ਏ ਏਡੀ ਮੰਗੀ।
ਉਹ ਖੁਦ ਮਾਰ ਲੈਣੀ।
ਬਹੁਤ ਸੋਹਣੀ ਦੋਸਤੋ ਇਹ ਚੀਜ਼ ਆ।
ਓਏ ਸੋਨੀ ਸਾਰਿਆਂ ਨੂੰ ਤੈਨੂੰ ਦੱਸਦਾ।
ਤੇ ਹੁਣ ਆਪਾਂ ਖਾਣੇ ਆ ਤੇ ਤੁਹਾਨੂੰ ਮਿਲਦੇ ਕਿਸੇ ਬਾਅਦ ਵਿੱਚ।
ਆਪਾਂ ਸੈਂਟ ਪਾ
ਸੈਂਟ ਕਿਹੜਾ ਪਾ ਗਿਆ ਇੱਥੇ?
ਮੂੰਹ ਤੇ ਨਾ ਮਾਰਿਓ ਬਿਲਕੁਲ ਵੀ।
ਨਹੀਂ ਨਹੀਂ ਬੋਲੇ ਸੋਹਣੇ ਵਾਲੇ
ਮੇਰੇ ਵੀਰ ਭਰਾ ਦੀ ਫੋਟੋ ਖਾਣਾ ਨਹੀਂ।
ਯਾਰ ਤੇਰੀ ਗੱਲ।
ਆ ਫੜ ਓਏ, ਮੇਰੀ ਵੀ ਖਿੱਚ।
ਇੱਧਰ ਵੇ, ਇੱਧਰ ਇੱਧਰ ਆਈਫੋਨ ਵਾਲ। ਖਵਾਉਣਾ ਨਹੀਂ ਸੀ।
ਉਹ ਫੜ ਯਾਰ ਨੂਰਾ ਫੜ, ਮੈਂ ਵੀ ਖਵਾਵਾਂ ਯਾਰ।
ਚਲੋ ਮੇਰੀ ਖਿੱਚੋ ਹੁਣ। ਚੱਲ ਪੂਰਾ ਖਾ ਵੀ ਖਾਣਾ ਹੈ।
ਓਏ ਕੈਮਰੇ ਗੜੀ ਹੱਥ ਰੱਖ ਓਏ। ਉਹ ਕਰਦੇ ਕਿੱਥੇ ਮਾਮਾ, ਸੁੱਟ ਦਿੰਦੇ ਜੁੱਤੀ
ਕਰੀ ਯਾਰ Vlog ਜਿਹਾ ਮਾੜਾ ਜਿਹਾ।
ਚਲੋ
ਉਹਦੇ ਹੱਥਾਂ ਨਾਲ ਖਾਣਾ ਹੁਣ।
ਇਹਦੇ ਨਾਲ ਖਵਾਈ, ਮੈਂ ਵੀ ਇਹਦੇ ਨਾਲ ਖਵਾਉਣਾ।
ਚਲੋ ਆਹੋ।
ਚੱਲ ਖਿੱਚ, ਵਧੀਆ ਜੀ ਫੋਟੋ ਖਿੱਚੀ ਮਾਂ ਚੋਦਨੀ।
ਉਹ Vlog.
ਠੀਕ ਹੈ।
ਹੁਣ ਦੋਸਤੋ ਅਸੀਂ ਖਾ ਕੇ ਕੇਕ ਤੇ ਫਿਰ ਚੱਲ ਜਾਣਾ ਘਰੇ। ਹਾਂ ਕੱਟ ਕੁੱਟ ਲੈ ਚੰਗੀ ਤਰ੍ਹਾਂ। ਹਾਂ ਚੱਲ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਚੱਲੀਏ ਗਾਇਸ।
ਜੱਟ ਮੈਂ ਆ ਬੰਦਾ।
ਉਹ ਚੱਲ ਬੈਨਾ।
ਮੈਂ ਆ ਵੀ ਨਾ ਭਰਾ।
ਨਾ ਭਰਾ ਨਾ ਨਾ,
ਚੱਲ।
ਹਾਂ ਹੁਣ ਦੋਸਤੋ ਹੁਣ ਚੱਲੇ ਆਪਾਂ, ਮੈਂ ਗੁਰਦੁਆਰੇ ਵੇਖ ਆਈਏ ਸਮਾਪਤੀ ਹੋਈ ਕਿ ਨਹੀਂ ਹੋਈ।
ਅਸੀਂ ਵੀ ਬਣਾ ਲਏ ਆ ਮੰਮੀ ਘਰੋਂ ਵੀ ਆ।
ਚੱਲੀਏ ਗਏ ਸੁੱਤੇ ਹੋਵਾਂਗੇ।
ਰੁਕ ਜਾ ਉਹਨਾਂ।
ਸੋ ਹੁਣ ਨਾਸ਼ਤਾ ਕਰਦੇ ਘਰ ਆ ਕੇ ਲਾਉਣਾ ਭਰਨਾ ਤੇ ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ। ਉਹਨਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ guys. Bye bye, tata and see you.